ਸ਼ਿਲੀ ਨੀ ਢਾਰੀਵਾਲ ਪਿੰਨ ਗੁਰਦਾਸ ਨੰਗਲ ਤੋਂ ਇੱਕ 11 ਸਾਲਾ ਦਾ ਬੱਚਾ ਲਾਪਤਾ ਹੋ ਗਿਆ ਸੀ ਜਿਸ ਨੂੰ ਪੁਲਿਸ ਨੇ ਬਰਾਮਦ ਕਰਕੇ ਬੱਚੇ ਦੇ ਮਾਤਾ ਪਿਤਾ ਦੇ ਹਵਾਲੇ ਕਰ ਦਿੱਤਾ ਹੈ ਡੀਐਸਪੀ ਕੁਲਵੰਤ ਸਿੰਘ ਅਤੇ ਥਾਣਾ ਢਾਰੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਨ ਗੁਰਦਾਸ ਨੰਗਲ ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਬੱਚਾ ਦੀਪਕ ਸ਼ਰਮਾ ਨਾਮ ਦਾ ਲਾਪਤਾ ਹੋ ਗਿਆ ਸੀ ਅਤੇ ਐਸਐਸਪੀ ਗੁਰਦਾਸਪੁਰ ਡੈਮਨਿਸ਼ ਕੁਮਾਰ 옴ਪrakash ਜੀ ਦੀ ਰਹਿਨ ਮਹਿੇਠ ਜਿਸ ਨੂੰ ਲੱਭਣ ਦੇ ਲਈ ਪੁਲਿਸ ਨੇ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀ ਪੋਲਿਸ਼ਨ ਨੇ ਬਹੁਤ ਸਖਤ ਮਿਹਨਤ ਕੀਤੀ ਤੇ ਦਿਨ ਰਾਤ ਇੱਕ ਕਰਕੇ ਬੱਚਾ ਅਮਰਸਰ ਦਰਬਸਰੀ ਦਰਬਾਰ ਸਾਹਿਬ ਤੋਂ ਬ੍ਰਾਹਮਣਤ ਕਰ ਲਿਆ ਉਹਨਾਂ ਨੇ ਦੱਸਿਆ ਕਿ ਬੱਚਾ ਕੋ ਰੋਟੂਸ਼ਨ ਪੜ੍ਹਨ ਦੇ ਲਈ ਗਿਆ ਸੀ ਤੇ ਗੁਰਦਾਸਪੁਰ ਚਲਾ ਗਿਆ ਉੱਥੋਂ ਇਹ ਜੀ ਦਰਬਾਰ ਸਾਹਿਬ ਅਮਰਸਰ ਚਲਾ ਗਿਆ ਜਿਸ ਨੂੰ ਕੜੀ ਮਿਹਨਤ ਤੇ ਸਦਕਾ ਅਮਰਸਰ ਤੋਂ ਲਿਆ ਕੇ ਬੱਚੇ ਦੇ ਮਾਤਾ ਪਿਤਾ ਦੇ ਹਵਾਲੇ ਕਰ ਦਿੱਤਾ ਹੈ ਤੇ ਬੱਚੇ ਦੇ ਮਾਤਾ ਪਿਤਾ ਨਾਲ ਗਲਬਾ ਦੌਰਾਨ ਉਹਨਾਂ ਪੁਲਿਸ ਦਾ ਧੰਨਵਾਦ ਕਰਦੇ ਹੋਏ ਦੱਸਿਆ ਕਿ ਕੁਝ ਲੋਕ ਪੁਲਿਸ ਨੂੰ ਚੰਗੀ ਨਜ਼ਰ ਨਾਲ ਨਹੀਂ ਦੇਖਦੇ ਅਤੇ ਮਾਰਾ ਆਖਦੇ ਹਨ ਪਰ ਸਾਨੂੰ ਪਤਾ ਹੈ ਜਿੰਨੀ ਮਦਦ ਸਾਡੀ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਅਤੇ ਡੀਐਸਪੀ ਕੁਲੰਸ ਸਿੰਘ ਨੇ ਕੀਤੀ ਹੈ ਉਹ ਸ਼ਲਾਘਾਯੋਗ ਹੈ ਸਾਡੇ ਕੋਲੋਂ ਕੋਈ ਪੈਸਾ ਨਹੀਂ ਸੀ ਅਤੇ ਪਰ ਐਸਐਚਓ ਇੰਸਪੈਕਟਰ ਬਲਜੀਤ ਕੌਰ ਅਤੇ ਡੀਐਸਪੀ ਕੁਲੰਸ ਸਿੰਘ ਨੇ ਸਾਨੂੰ ਖਰਚਾ ਵੀ ਦਿੱਤਾ ਅਤੇ ਸਾਡੇ ਫੋਨਾਂ ਦੇ ਰੀਚਾਰਜ ਕਰਵਾਏ ਅਤੇ ਸਾਨੂੰ ਰੋਟੀ ਵੀ ਖਵਾਉਂਦੇ ਰਹੇ ਸਾਨੂੰ ਹੌਸਲਾ ਦਿੰਦੇ ਸੀ ਕਿ ਅਸੀਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਤੁਹਾਡਾ ਬੱਚਾ ਜਲਦੀ ਤੋਂ ਜਲਦੀ ਲੱਭ ਕੇ ਤੁਹਾਡੇ ਹਵਾਲੇ ਕੀਤਾ ਜਾਵੇਗਾ ਇਸ ਮੌਕੇ ਤੇ ਬੱਚੇ ਦਾ ਮੂੰਹ ਮਿੱਠਾ ਕਰਵਾਇਆ ਅਤੇ ਬੱਚੇ ਨੂੰ ਨਵੇਂ ਕੱਪੜਿਆਂ ਵਾਸਤੇ ਪੁਲਿਸ ਨੇ ਪੈਸੇ ਵੀ ਦਿੱਤੇ ਅਤੇ ਬੱਚਾ ਮਾਤਾ ਪਿਤਾ ਦੇ ਹਵਾਲੇ ਕਰ ਦਿੱਤਾ ਦੇਖੋ ਟੀਵੀ ਨਿਊਜ਼ ਇੰਡੀਆ 255 ਧਾਰੀਵਾਲ ਤੋਂ ਪੱਤਰਕਾਰ ਨੀਸ਼ ਸਿੰਘ ਦੀ ਖਾਸ ਰਿਪੋਰਟ ਇਹਨਾਂ ਗੁਰਦਆਸਨਗਲ ਪਿੰਡ ਠਾਣੇ ਧਾਰੀਵਾਲ ਚ 14 ਤਰੀਕ ਨੂੰ ਨਾ ਘਰੋਂ ਚਲੇ ਗਿਆ ਸੀਗਾ ਤੇ ਸਾਨੂੰ ਇਹਦੀ ਓਪਟੀਮੇਸ਼ਨ 15 ਤਰੀਕ ਨੂੰ ਮਿਲੀ। ਇੱਕ ਬੱਚੇ ਦੀ ਇਹ ਛੋਟੀ ਸੀ ਕਿ 11 ਸਾਲ ਦੀ ਤੇ ਜਦੋਂ ਸਾਨੂੰ ਇਹਦੇ ਬਾਰੇ ਪਤਾ ਲੱਗਾ ਸਭ ਤੋਂ ਪਹਿਲਾਂ ਤੇ ਐਫੇਅਰ ਲੌਂਚ ਕੀਤੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਫਿਰ ਆਪਣੀਆਂ ਟੀਮਾਂ ਬਣਾ ਕੇ ਤੇ ਮਤਲਬ ਇਹਦੀ ਭਾਲ ਸ਼ੁਰੂ ਕਰ ਦਿੱਤੀ। ਸਾਰੇ ਜੋ ਕੈਮਰੇ ਵਗੈਰਾ ਤੇ ਜਿੱਥੇ ਦਾ ਸੋਸ਼ਲ ਮੀਡੀਆ ਤੇ ਇਹਦੇ ਅਸੀਂ ਇਸ਼ਤਿਹਾਰ ਵਗੈਰਾ ਸਾਰੇ ਜਾਰੀ ਕੀਤੇ ਤੇ ਅੱਜ ਸਾਨੂੰ ਉਹਦੇ 'ਚ ਕਾਮਯਾਬੀ ਮਿਲੀਆਂ ਕਿ ਬੱਚੀ ਨੂੰ ਅਸੀਂ ਰਿਕਵਰ ਕਰ ਲਿਆ। ਸਰ ਕੇ ਇਸ ਜਗ੍ਹਾ ਤੋਂ ਬੱਚੇ ਦੀ ਰਿਕਵਰੀ ਹੋਈ ਹੈ ਥੋੜਾ ਦੱਸ ਦਿੰਦੀ ਬੱਚੇ ਨੂੰ ਅਸੀਂ ਇੱਥੋਂ ਚਲੇ ਗਿਆ ਸੀਗਾ ਜੀ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਫਿਰ ਕਿਉਂਕਿ ਅਸੀਂ ਇੱਥੇ ਸਾਰੇ ਸਾਡੀ ਟੀਮਾਂ ਗਈਆਂ ਸੀ ਸਾਨੂੰ ਪਤਾ ਸੀਗਾ ਜੀ ਇੱਥੇ ਇੱਥੇ ਜਿੱਥੇ ਜਿੱਥੇ ਚਲੋ ਕੋਈ ਵੀ ਜਾਂ ਜਾਂਦੇ ਦਰਬਾਰ ਸਾਹਿਬ ਉਸਲੀ ਜਾਂਦੇ ਆ ਉੱਥੇ ਅਸੀਂ ਕੰਟੈਕਟ ਕਰਕੇ ਆਏ ਸੀਗੇ ਤੇ ਉੱਥੋਂ ਫਿਰ ਸਾਨੂੰ ਉਹਨਾਂ ਦਾ ਇੰਟੀਮੇਸ਼ਨ ਆਈ ਕਿ ਇਦਾਂ ਇਦਾਂ ਜਿਹੜਾ ਆ ਬੱਚਾ ਵਾ ਤੇ ਜਿਹਨੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਉਹ ਉੱਥੇ ਸੀਗਾ ਉੱਥੋਂ ਫਿਰ ਆਪਰ ਕਵਰ ਕੀ ਸਰਬੋਤਮ ਕਾਰਨ ਪਤਾ ਨਹੀਂ ਸੀ ਕਿ ਬੱਚੇ ਦੇ ਘਰੋਂ ਜਾਣ ਦਾ ਕਾਰਨ ਕੀ ਸੀਗਾ ਔਰ ਕਿਵੇਂ ਉਹ ਤੱਕ ਇਹ ਪਹੁੰਚਿਆ ਵਾ ਕੋਈ ਇਸ ਚੀਜ਼ ਬਾਰੇ ਕੋਈ ਲੱਗ ਸਕਿਆ ਜੀ ਕਾਰਨ ਤੇ ਨਾ ਐਕਚੁਅਲੀ ਪੇਰੈਂਟਸ ਜਿਹੜੇ ਆ ਨਾ ਉਹ ਰਹਿੰਦੇ ਆ ਲੁਧਿਆਣੇ ਤੇ ਬੱਚਾ ਇੱਥੇ ਆਪਣੇ ਦਾਦਾ ਤਤਾਇਆ ਜੀ ਦੇ ਸਿਰਫ ਦੋਨੇ ਉਹ ਘਰ ਚਲੇ ਉਹਨਾਂ ਕੋਲ ਰਹਿੰਦਾ ਸੀਗਾ ਜੀ ਕੁਝ ਮਤਲਬ ਤੁਹਾਨੂੰ ਪਤਾ ਹੀ ਪੇਰੈਂਟਸ ਤੋਂ ਬਿਨਾਂ ਤੇ ਕਿਹੜਾ ਕੋਈ ਕੇਅਰ ਕਰਦਾ ਤੇ ਉਹਦੇ ਮਨ ਚ ਬੱਚਾ ਕੋਈ ਗੱਲਾਂ ਗੁੱਲਾਂ ਕਰਦੇ ਹੋਣਗੇ ਆਈਆਂ ਤੇ ਉਸ ਦੇ ਕਰਕੇ ਹੀ ਉਹ ਇੱਥੋਂ ਚਲੇ ਗਿਆ ਇੱਥੋਂ ਬਸਟਰ ਪਹੁੰਚਿਆ ਜੀ ਗੁਰਦਾਸਪੁਰ ਤੇ ਈ ਰਿਕਸ਼ਾ ਲਿਆ ਦਕੇ ਕੋ ਲਿਫਟ ਲਈ ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਬਸਟਾਂਡ ਉਸ ਤੋਂ ਬਾਅਦ ਇਹਨੇ ਫਿਰ ਉੱਥੋਂ ਰਿਕਸ਼ਾ ਲੈ ਕੇ ਦਰਵਾਸਾ ਚਲੇ ਸਰ ਮਾਬਾਪ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਅਕਸਰ ਦੇਖਣ ਵਿੱਚ ਆਉਂਦਾ ਵਾ ਸਮਾਜ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਨਹੀਂ ਔਰ ਪੁਲਿਸ ਨੂੰ ਬਹੁਤ ਐਫਰ ਜੜੀਆਂ ਕਰਦੀਆਂ ਪੈਂਦੀਆਂ ਨੇ ਮਾਬਾਪ ਨੂੰ ਬੱਚਿਆਂ ਦੇ ਉਹਨੂੰ ਕੀ ਅਪੀਲ ਕਰਨਾ ਚਾਹੋਗੇ ਦੇਖੋ ਜੀ ਬੱਚੇ ਨੂੰ ਤੇ ਆਪਾਂ ਵੀ ਸਾਰੇ ਸਮਾਜ ਚ ਰਹਿੰਦੇ ਹਾਂ ਜੀ ਸਾਰੇ ਪੇਰੈਂਟਸ ਜਾਂ ਬੱਚੇ ਨੂੰ ਆਪਾਂ ਜੇ ਇਦਾਂ ਛੱਡਾਂਗੇ ਪਿਛਲੇ 2 ਸਾਲ ਤੋਂ ਇੱਥੇ ਰਹਿ ਰਿਆ ਸੀ ਲਗਾਤਾਰੀ ਠੀਕ ਹੈ ਜੀ ਇਹ ਤੇ ਮਨੋਂ ਇਹਨਾਂ ਦੀ ਚਲੋ ਨਲਾਕੀ ਵੀ ਕਿਹਾਣਾ ਚਾਹੀਦਾ ਕਿਉਂਕਿ ਅੱਜ ਕੱਲ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਕੋਈ ਜੇ ਸਾਣ ਨੂੰ ਤੇ ਇੱਕ ਵੀਰ ਡਰ ਵੀ ਹੁੰਦਾ ਕਿ ਕਿਹੋ ਕੋਈ ਮਾੜੇ ਅਨਸਰ ਦੇ ਕੋਈ ਉਹਨਾਂ ਦੇ ਫੇਰ ਚੜ ਗਏ ਤੇ ਵਿੱਚ ਬੜੀ ਪ੍ਰੋਬਲਮ ਪੈਂਦੀ ਬਾਅਦ ਚੋਂ ਤੇ ਇਹੀ ਅਪੀਲ ਹੈ ਕਿ ਆਪਣੇ ਬੱਚੇ ਦੀ ਕੇਅਰ ਕਰੋ ਵਾਪਸ ਦੋਨਾਂ ਨੂੰ ਦੇਖੋ ਉਹਨਾਂ ਦਾ ਵੈਲਫੇਅਰ ਦੇਖੋ ਸਭ ਤੋਂ ਪਹਿਲਾਂ ਐ ਐਸਐਸਪੀ ਸਾਹਿਬ ਗੁਰਦਾਸਪੁਰ ਜਿਨ੍ਹਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਕਿ ਇਹ ਬੱਚੇ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਟ੍ਰੇਸ ਕਰੋ ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ ਡੀਐਸਪੀ ਸਾਹਿਬ ਵੀ ਨੂ ਆਏ ਸੀਗੇ ਇਹ ਵੀ ਮੌਕੇ ਤੇ ਨਾਲ ਹੀ ਗਏ ਸਾਨੂੰ ਕੁਝ ਇਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਐਸਐਸਪੀ ਸਾਹਿਬ ਜੀਆਂ ਜੋ ਡਾਇਰੈਕਸ਼ਨਾਂ ਸੀਗੀਆਂ ਉਹਦੇ ਮੁਤਾਬਕ ਅਸੀਂ ਜਿਹੜੇ ਸਾਰੀਆਂ ਟੀਮਾਂ ਅਸੀਂ ਕਾਮਯਾਬ ਹੋਈਆਂ ਅਸੀਂ ਜਗਾ ਜਗਾ ਤੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਇਹਨਾਂ ਦੇ ਇੱਕ ਇਸ਼ਤਿਹਾਰ ਇਹ ਵਾਲਾ ਜਿਹੜਾ ਹੈਗਾ ਅਸੀਂ ਇਹ ਵੀ ਸਾਰੀ ਜਗਾ ਤੇ ਅਸੀਂ ਜਾਰੀ ਕੀਤੇ ਸੀਗੇ ਇਹਨਾਂ ਦੇ ਜਿਹਦੀ ਵਜ੍ਹਾ ਦੇ ਨਾਲ ਸਾਨੂੰ ਇਹ ਦਰਬਾਰ ਸਾਹਿਬ ਤੋਂ ਬੱਚਾ ਜਿਹੜਾ ਟ੍ਰੇਸ ਹੋਇਆ ਜਿੱਦਾ ਈ ਰਿਕਸ਼ੇ ਵਾਲੇ ਹੋਏ ਮਸਟਰਨ ਹੋਏ ਕਨੈਕਟਰ ਹੋਏ ਅਲੱਗ-ਅਲੱਗ ਨੂੰ ਅਸੀਂ ਇਹ ਜਿਹੜੇ ਸਾਰੇ ਇਸ਼ਤਿਹਾਰ ਦਿੱਤੇ ਕਿਉਂਕਿ ਬੱਚਾ ਇਹ ਦੇ ਜਿਹੜੇ ਪੇਰੈਂਟਸ ਸੀਗੇ ਕਾਫੀ ਉਹ ਅਦਾਸ ਸੀਗੇ ਕਿਉਂਕਿ ਲੁਧਿਆਣੇ ਰਹਿ ਰਹੇ ਸੀ ਇਹਨਾਂ ਦੇ ਪਿੱਛੋਂ ਬੱਚਾ ਜਿਹੜਾ ਗਿਆ ਸੀ ਉਹਨਾਂ ਦੇ ਦਿਮਾਗ 'ਚ ਸੀ ਪਤਾ ਨਹੀਂ ਕਿਉਂ ਇਹ ਬੱਚਾ ਜਿਹੜਾ ਹੈਗਾ ਸਾਡਾ ਗਿਆ ਹੈਗਾ ਵਾ ਤੇ ਇਸ ਕਰਕੇ ਐ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਹੈਗੇ ਆ ਕਾਮਯਾਬ ਹੋਏ ਅਸੀਂ ਸਵਾਲ ਕਿੱਦਾਂ ਮਿਲਿਆ ਡੀਐਸਪੀ ਸਾਹਿਬ ਮੈਡਮ ਜੀ ਨੇ ਵੀ ਬਹੁਤ ਐਸਐਸ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ ਸਾਡੇ ਕੋਲ ਆਣ ਜਾਣ ਦਾ ਕਰਾਇਬ ਵੀ ਨਹੀਂ ਹੈਗਾ ਉਹਨਾਂ ਨੇ ਸਾਨੂੰ ਪੈਸਿਆਂ ਦੀ ਮਦਦ ਕੀਤੀ ਸਾਡੇ ਫੋਨ ਬੰਦ ਸੀ ਉਹਨਾਂ ਨੇ ਜੇਰਾ ਫੋਨ ਆ ਸਾਡਾ ਲੁਧਿਆਣਾ ਰਹਿ ਗਿਆ ਸੀ ਇਹਨਾਂ ਨੇ ਉਸੇ ਵੇਲੇ 1 ਘੰਟੇ ਦੀ ਵੇਤੀ ਆਡਾ ਨਵਾਂ ਨੰਬਰ ਚਾਲੂ ਪੁਰਾਣਾ ਨੰਬਰ ਚਾਲੂ ਕਰਾਤਾ ਵੀ ਸ਼ਾਇਦ ਤੁਹਾਡਾ ਬੇਟਾ ਉਸ ਨੰਬਰ ਤੇ ਤੁਹਾਨੂੰ ਫੋਨ ਕਰੇ ਤੁਹਾਨੂੰ ਕੋਈ ਕੋਈ ਮੈਸੇਜ ਆਏ ਉਹਨਾਂ ਨੇ ਫੇਰ ਹਾਨੂੰ ਕਹਿ ਵੀ ਤੁਸੀਂ ਜਲੰਧਰ ਵੀ ਜਾ ਕੇ ਦੇਖੋ ਜਿੱਥੇ ਤੁਸੀਂ ਜਾਂਦੇ ਜੇ ਉੱਥੇ ਵੀ ਜਾ ਕੇ ਮੈਂ ਸ਼ਨੀਵਾਰ ਚੱਲ ਗਿਆ ਸੀ ਰਾਤ ਉੱਥੇ ਰਿਹਾ ਸਾਰੇ ਉੱਥੇ ਵੇਖਿਆ ਵੀ ਕਿਤੇ ਲੋਸਮੈਂਟ ਹੀ ਕੋਈ ਜਿੰਨੇ ਉੱਥੇ ਮੁਲਾਜ਼ਮ ਸੀ ਉਹਨਾਂ ਨੂੰ ਸਾਰਿਆਂ ਨੂੰ ਫੋਟੋਆਂ ਦੇ ਕੇ ਆਇਆ ਜਲੰਧਰ ਬੱਸ ਸਟੈਂਡ ਤੇ ਰੇਲਵੇ ਜਿਹੜਾ ਚੁੰਕੀ ਪੈਂਦੀ ਹੈ ਬੱਸ ਸਟੈਂਡ ਦੇ ਅੰਦਰ ਉਹਨਾਂ ਨੂੰ ਵੀ ਫੋਟੋ ਦਿੱਤੀ ਮੈਂ ਜਿੱਥੇ ਤੁਹਾਨੂੰ ਕੋਈ ਸੰਪਰਕ ਲੱਗੇ ਐਸਐਚਓ ਤਾਰੀ ਰਾਜਪਾਲ ਸਾਹਿਬ ਮੈਡਮ ਨੂੰ ਸੰਪਰਕ ਜ਼ਰੂਰ ਕਰਿਓ ਅਸੀਂ ਬਹੁਤ ਧੰਨਵਾਦ ਕਰਦੇ ਆ ਭਾਈ ਲੋਕੇ ਜਿੰਨਾ ਮਰਜ਼ੀ ਗੱਲਾਂ ਕਰਦੇ ਰਹੇ ਵੀ ਪੁਲਿਸ ਵਾਲੇ ਇੱਧਾ ਉੱਧਾ ਨੇ ਪਰ ਅਸੀਂ ਸਾਨੂੰ ਪਤਾ ਵੀ ਜਿੰਨਾ ਸਾਡਾ ਉਹਨਾਂ ਸਾਥ ਦਿੱਤਾ ਵਾ ਪਰਮਾਤਮਾ ਦਾ ਵੀ ਸ਼ੁਕਰੀਆ ਕਰਦੇ ਉਹਨਾਂ ਦਾ ਵੀ ਮੈਡਮ ਹੋਣਾ ਦਾ ਵੀ ਸ਼ੁਕਰੀਆ ਕਰਦੇ ਜਿਨ੍ਹਾਂ ਨੇ ਦਵਾਵਾ ਸਦਕਾ ਸਾਡਾ ਬੱਚਾ ਸਾਨੂੰ ਹਵਾਲੇ ਕਰ ਦਿੱਤਾ ਇਹ ਸਾਡਾ ਬੇਚਾ ਦੀਪਕ ਸ਼ਰਮਾ ਹੈ ਗੁਰਦਾਸ ਨਗਰ ਸੈਮੀ ਕਲਾਸ ਚ ਪੜਦਾ ਬਹੁਤ ਹਿਆਰ ਹੈ ਪੜਨ ਵਿੱਚ ਵੀ ਬਹੁਤ ਹਿਆਰ ਹੈ ਜੀ ਹਰ ਵਾਰ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੋਨਾਂ ਜੀਆ ਨੇ ਬੜਾ ਮਨ ਭਰਿਆਦਾ ਸੀਗਾ ਅੱਜ ਬੱਚਾ ਮਿਲ ਗਿਆ ਵਾ ਇਸ ਬੱਚੇ ਨੂੰ ਮਿਲਣ ਤੇ ਕੀ ਕਹਿਣਾ ਚਾਹੋਗੇ ਅਸੀਂ ਪੂਰ ਸੁਪਰਸਾਧ ਸੰਦਾ ਬਹੁਤ ਧੰਨਵਾਦ ਕਰਦੇ ਹਾਂ ਐਸਐਚਓ ਮੈਡਮ ਦੇ ਡੀਐਸਪੀ ਉਹ ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਸਾਡਾ ਬੱਚਾ ਬਰਾਮਦ ਕਰਕੇ ਦਿੱਤਾ ਇੰਨਾ ਕੋਈ ਵੀ ਨਹੀਂ ਕਰਦਾ ਜਿੰਨਾ ਇਹਨਾਂ ਨੇ ਸਾਡਾ ਸਾਥ ਦਿੱਤਾ ਪਰ ਦੁੱਖ ਸੁੱਖ ਦੇ ਰਾਤ ਦੇ 10-10 ਵਜੇ ਤੱਕ 2-2 3-3 ਚੱਕੜ ਮਾਰਦੇ ਰਹੇ ਅਸੀਂ ਬਹੁਤ ਇਹਨਾਂ ਦਾ ਦਿਲੋਤਨਵਾਦੀ ਕਰਦੇ ਹੈ ਕਿ ਤੇਰਾ ਸਾਡਾ ਬੱਚਾ ਵਾਪਸ ਮਿਲ ਗਿਆ ਹੈ